ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ PK Punjabi kahaniyan ਦੇ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਲੈ ਕੇ। ਉਮੀਦ ਕਰਦੇ ਹਾਂ ਕਿ ਤੁਸੀਂ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਹੋਏ ਕਹਾਣੀ ਨੂੰ ਐਂਡ ਤੱਕ ਜ਼ਰੂਰ ਸੁਣੋਗੇ ਤੇ ਇਸ ਕਹਾਣੀ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸ਼ੁਰੂ ਕਰਦੇ ਹਾਂ ਕਹਾਣੀ ਨੂੰ। ਜਦੋਂ ਮੈਂ ਵਿਧਵਾ ਹੋਈ ਤਾਂ ਮੇਰੀ ਦਰਾਣੀ ਨੇ ਹੀ ਮੇਰਾ ਵਿਆਹ ਆਪਣੇ ਪਤੀ ਨਾਲ ਕਰਵਾ ਦਿੱਤਾ ਅਤੇ ਉਹ ਮੇਰੀ ਸੌਂਕਣ ਬਣ ਕੇ ਦਿਨ ਰਾਤ ਮੇਰੀ ਸੇਵਾ ਕਰਨ ਲੱਗੀ। ਇਹ ਸਭ ਕੁਝ ਦੇਖ ਕੇ ਮੈਂ ਬਹੁਤ ਹੈਰਾਨ ਤੇ ਪਰੇਸ਼ਾਨ ਸੀ। ਉਹ ਰੋਜ਼ ਰਾਤ ਨੂੰ ਮੈਨੂੰ ਦੋ ਆਮਲੇਟ ਤੇ ਨਾਲ ਦੇਸੀ ਘਿਓ ਦਾ ਪਰੌਂਠਾ ਖਵਾਉਂਦੀ ਹੁੰਦੀ ਸੀ ਤੇ ਕਹਿੰਦੀ ਸੀ, ਜਲਦੀ ਤੂੰ ਸਾਡੇ ਪਰਿਵਾਰ ਦੇ ਵਾਰਸ ਨੂੰ ਜਨਮ ਦੇਵੇਂਗੀ ਤੂੰ ਇਹ ਸਭ ਕੁਝ ਖਾ ਕੇ। ਅਤੇ ਫਿਰ ਜਦੋਂ ਮੈਂ ਸਵੇਰੇ ਉੱਠਦੀ ਤਾਂ ਮੇਰੇ ਪਰਸ ਵਿੱਚ ਢੇਰ ਸਾਰੇ ਪੈਸੇ ਰੱਖ ਦਿੰਦੀ ਸੀ। ਮੈਨੂੰ ਡਾਕਟਰ ਦੇ ਕੋਲ ਵੀ ਲੈ ਕੇ ਜਾਂਦੀ ਸੀ। ਇੱਕ ਦਿਨ ਨਰਸ ਸਾਨੂੰ ਦੋਨਾਂ ਨੂੰ ਪਛਾਣ ਨਾ ਸਕੀ, ਕਿਉਂਕਿ ਅਸੀਂ ਦੋਨਾਂ ਨੇ ਇੱਕ ਹੀ ਰੰਗ ਦੇ ਦੁਪੱਟੇ ਨਾਲ ਚਿਹਰਾ ਢੱਕਿਆ ਹੋਇਆ ਸੀ ਤੇ ਇੱਕ ਹੀ ਰੰਗ ਦੇ ਸੂਟ ਪਾਏ ਹੋਏ ਸੀ। ਮੇਰੇ ਕੰਨ ਵਿੱਚ ਡਾਕਟਰ ਬੋਲੀ, ਅੱਜ ਤੂੰ ਉਸ ਨੂੰ ਨੀਂਦ ਦੀ ਗੋਲੀ ਨਾ ਖਵਾਈਂ। ਮੈਨੂੰ ਸ਼ੱਕ ਹੋਇਆ। ਮੈਂ ਉਸ ਰਾਤ ਸੌਣ ਲੱਗਿਆ ਇੱਕ ਨਾਟਕ ਕੀਤਾ ਕਿ ਮੈਂ ਸੋ ਚੁੱਕੀ ਹਾਂ ਤੇ ਕੁਝ ਦੇਰ ਬਾਅਦ ਮੇਰੀ ਜਾਨ ਹੀ ਨਿਕਲ ਗਈ ਇਹ ਦੇਖ ਕੇ ਕਿ ਉਹ ਤਾਂ ਮੇਰਾ ਪਹਿਲਾ ਨਾਮ ਸੀਮਾ ਸੀ। ਮੇਰੇ ਨਾਲ ਜ਼ਿੰਦਗੀ ਨੇ ਇੱਕ ਇੰਨਾ ਵੱਡਾ ਮਜ਼ਾਕ ਕੀਤਾ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਅਜਿਹਾ ਮਜ਼ਾਕ ਰੱਬ ਕਿਸੇ ਨਾਲ ਨਾ ਕਰੇ। ਮੈਂ ਸੋਚਦੀ ਰਹਿੰਦੀ ਕਿ ਸਭ ਕੁਝ ਠੀਕ ਹੈ, ਪਰ ਸਭ ਕੁਝ ਬਰਬਾਦ ਹੁੰਦਾ ਰਿਹਾ। ਮੈਂ ਸਭ ਕੁਝ ਸਵੀਕਾਰ ਕਰ ਲਿਆ ਸੀ ਕਿ ਮੈਂ ਮਤਲਬੀ ਸੀ। ਮੇਰੀ ਕਹਾਣੀ ਸੁਣ ਕੇ ਤੁਸੀਂ ਵੀ ਬਹੁਤ ਹੈਰਾਨ ਤੇ ਪਰੇਸ਼ਾਨ ਹੋ ਜਾਓਗੇ ਕਿ ਅਜਿਹਾ ਇਸ ਨਾਲ ਕਿਉਂ ਹੋਇਆ। ਆਖਰ ਵਿੱਚ ਤੁਸੀਂ ਹੀ ਫੈਸਲਾ ਕਰ ਦਿਓ ਕਿ ਮੈਂ ਸਹੀ ਸੀ ਆਪਣੀ ਜਗ੍ਹਾ ਜਾਂ ਗਲਤ ਸੀ। ਮੈਂ ਅਠਾਰਾਂ ਸਾਲ ਦੀ ਸੀ ਜਦੋਂ ਮੇਰਾ ਵਿਆਹ ਕਰਵਾ ਦਿੱਤਾ ਗਿਆ ਸੀ। ਮੇਰੇ ਲਈ ਰਿਸ਼ਤਾ ਇੱਕ ਰਿਸ਼ਤੇਦਾਰਾਂ ਨੇ ਹੀ ਲਿਆਂਦਾ ਸੀ। ਇਹ ਲੋਕ ਸਾਡੇ ਮੁਹੱਲੇ ਦੇ ਸੀ, ਸਾਨੂੰ ਆਉਂਦੇ ਜਾਂਦੇ ਦੇਖਦੇ ਰਹਿੰਦੇ ਸੀ। ਅਸੀਂ ਹਮੇਸ਼ਾ ਵਿਆਹ ਸ਼ਾਦੀਆਂ ਵਿੱਚ ਵੀ ਇੱਕ ਦੂਜੇ ਨੂੰ ਮਿਲਦੇ ਸੀ। ਇਹ ਇੱਕ ਜੁਆਇੰਟ ਫੈਮਿਲੀ ਸੀ ਤੇ ਉਸ ਘਰ ਵਿੱਚ ਤਿੰਨ ਬੇਟੇ ਪਹਿਲਾਂ ਤੋਂ ਹੀ ਵਿਆਹੇ ਹੋਏ ਸੀ ਤੇ ਆਖਰੀ ਦੋ ਬੇਟਿਆਂ ਦਾ ਵਿਆਹ ਇੱਕੋ ਸਾਥ ਹੋਣ ਵਾਲਾ ਸੀ। ਮੇਰੇ ਹੋਣ ਵਾਲੇ ਦਿਓਰ ਦੀ ਪਤਨੀ ਪਸੰਦ ਕਰ ਲਈ ਸੀ ਤੇ ਦੂਜੇ ਬੇਟੇ ਲਈ ਮੈਨੂੰ ਪਸੰਦ ਕਰ ਲਿਆ ਸੀ। ਮੇਰੇ ਮਾਤਾ ਪਿਤਾ ਚੰਗੇ ਖਾਂਦੇ ਪੀਂਦੇ ਪਰਿਵਾਰ ਵਿੱਚੋਂ ਸੀ ਤੇ ਮੈਂ ਉਹਨਾਂ ਦੀ ਇਕਲੌਤੀ ਬੇਟੀ ਸੀ। ਮੇਰੀ ਦਰਾਣੀ ਦਾ ਨਾਮ ਸੀਮਾ ਸੀ। ਸਾਡਾ ਦੋਨਾਂ ਦਾ ਵਿਆਹ ਇੱਕ ਸਾਥ ਹੀ ਹੋਇਆ ਸੀ ਤੇ ਉਸਦੀ ਸ਼ਕਲ ਸੂਰਤ ਠੀਕ ਠਾਕ ਸੀ, ਇੰਨੀ ਸੋਹਣੀ ਨਹੀਂ ਸੀ ਉਹ।
ਇਸ ਤਰ੍ਹਾਂ ਸਾਰੇ ਲੋਕ ਆਉਂਦੇ ਤੇ ਮੇਰੀ ਹੀ ਤਾਰੀਫ਼ ਕਰਦੇ ਕਿ ਤੂੰ ਉਸ ਤੋਂ ਬਹੁਤ ਜ਼ਿਆਦਾ ਖੂਬਸੂਰਤ ਹੈ ਤੇ ਮੇਰੇ ਪਤੀ ਕਿਸ਼ਨ ਦੀ ਵੀ ਆਮ ਸ਼ਕਲ ਸੂਰਤ ਦੇ ਮਾਲਕ ਸੀ। ਜਾਣੇ ਅਣਜਾਣੇ ਵਿੱਚ ਮੈਂ ਸੀਮਾ ਦੇ ਨਾਲ ਬਹੁਤ ਬੁਰਾ ਕੀਤਾ, ਕਿਉਂਕਿ ਵਿਆਹ ਵਾਲੇ ਦਿਨ ਸਭ ਲੋਕ ਮੇਰੀ ਤਾਰੀਫ਼ ਕਰ ਰਹੇ ਸੀ ਤੇ ਸਿਰਫ ਕੋਈ ਦੇਖ ਨਹੀਂ ਰਿਹਾ ਸੀ ਸੀਮਾ ਨੂੰ। ਉਹ ਵੀ ਵਿਚਾਰੀ ਬੜੇ ਸਬਰ ਨਾਲ ਬੈਠੀ ਸੀ। ਕਹਿੰਦੇ ਹਨ ਕਿ ਜੋ ਦੋ ਲੜਕੀਆਂ ਦਾ ਵਿਆਹ ਇਕੱਠੇ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਇਸ ਤਰ੍ਹਾਂ ਦਾ ਹੀ ਕੋਈ ਸੀਨ ਹੁੰਦਾ। ਲੇਕਿਨ ਮੇਰੇ ਸਹੁਰੇ ਵਾਲੇ ਪੈਸੇ ਬਚਾ ਰਹੇ ਸੀ ਆਪਣੇ ਤੇ ਕਿਹਾ ਕਿ ਦੋਵਾਂ ਭਰਾਵਾਂ ਦਾ ਇੱਕੇ ਲਿਬੜੇ ਭਾਂਡੇ ਵਿੱਚ ਵਿਆਹ ਕਰ ਦਿੰਦੇ ਹਾਂ, ਤਾਂ ਕਿ ਖਰਚਾ ਘੱਟ ਆਵੇ। ਖੈਰ, ਸਾਡਾ ਵਿਆਹ ਹੋ ਗਿਆ ਤੇ ਅਸੀਂ ਦੋਨਾਂ ਨੇ ਆਪਣੀ ਆਪਣੀ ਜ਼ਿੰਦਗੀ ਸ਼ੁਰੂਆਤ ਕਰ ਦਿੱਤੀ। ਵੈਸੇ ਤਾਂ ਉਹ ਜੁਆਇੰਟ ਫੈਮਿਲੀ ਸੀ, ਪਰ ਸਾਰਿਆਂ ਦੇ ਚੁੱਲ੍ਹੇ ਅਲੱਗ-ਅਲੱਗ ਬਣੇ ਹੋਏ ਸੀ। ਸਾਰੇ ਰਸੋਈ ਦਾ ਆਪਣਾ ਕੰਮ ਕਰਦੇ ਸੀ। ਇਸ ਗੱਲ ਦਾ ਵੀ ਬਹੁਤ ਆਰਾਮ ਸੀ। ਜੀਵਨ ਚੰਗਾ ਚੱਲ ਰਿਹਾ ਸੀ। ਕਿਸੇ ਪਾਸਿਓਂ ਕੋਈ ਵੀ ਤਕਲੀਫ ਜਾਂ ਸਮੱਸਿਆ ਨਹੀਂ ਸੀ। ਮੇਰੇ ਪਤੀ ਵੀ ਮੈਨੂੰ ਬਹੁਤ ਪਿਆਰ ਕਰਦੇ ਸੀ, ਮੇਰਾ ਬਹੁਤ ਧਿਆਨ ਰੱਖਦੇ ਸੀ, ਮੇਰੀ ਹਰ ਗੱਲ ਮੰਨਦਾ ਸੀ। ਮੇਰੀ ਦਰਾਣੀ ਦੇ ਕਮਰੇ ਵਿੱਚੋਂ ਹਮੇਸ਼ਾ ਲੜਾਈ ਝਗੜੇ ਦੀਆਂ ਹੀ ਆਵਾਜ਼ਾਂ ਆਉਂਦੀਆਂ ਰਹਿੰਦੀਆਂ ਸੀ। ਪਹਿਲਾਂ ਤਾਂ ਮੈਨੂੰ ਇੰਝ ਲੱਗਦਾ ਸੀ ਕਿ ਇਹ ਆਮ ਜਿਹੀ ਗੱਲ ਆ ਕਿ ਹਰ ਇੱਕ ਘਰ ਵਿੱਚ ਲੜਾਈ ਹੁੰਦੀ ਰਹਿੰਦੀ ਏ ਤੇ ਵਿਆਹ ਦੇ ਸ਼ੁਰੂਆਤੀ ਦਿਨਾਂ ਵਿੱਚ ਥੋੜ੍ਹਾ ਬਹਿਸਬਾਜ਼ੀ ਦਾ ਹੋਣਾ ਜਾਇਜ਼ ਹੈ। ਜਿਸ ਵੀ ਪਤੀ ਪਤਨੀ ਇੱਕ ਦੂਜੇ ਨੂੰ ਮਨਾਉਂਦੇ ਹਨ, ਉਹ ਸੱਚੇ ਪਤੀ ਪਤਨੀ ਹੁੰਦੇ ਹਨ, ਪਰ ਇੱਥੇ ਤਾਂ ਬਹੁਤ ਕੁਝ ਹੋ ਰਿਹਾ ਸੀ। ਮੇਰਾ ਦਿਓਰ ਜ਼ੋਰ-ਜ਼ੋਰ ਨਾਲ ਆਪਣੀ ਪਤਨੀ ਦੇ ਉੱਪਰ ਝਿੜਕ ਰਿਹਾ ਸੀ। ਜਦੋਂ ਇਸ ਵਾਰੀ ਮੈਂ ਆਪਣੇ ਪਤੀ ਨਾਲ ਗੱਲ ਕੀਤੀ ਕਿ ਉਸਨੇ ਮੈਨੂੰ ਕਿਹਾ ਕਿ ਆਪਾਂ ਨੂੰ ਇਸ ਮਾਮਲੇ ਵਿੱਚ ਨਹੀਂ ਬੋਲਣਾ ਚਾਹੀਦਾ। ਇੱਕ ਦਿਨ ਮੈਂ ਉਹਨਾਂ ਦੇ ਕਮਰੇ ਦੇ ਬਾਹਰ ਦੀ ਲੰਘ ਰਹੀ ਸੀ ਤਾਂ ਮੈਂ ਆਪਣੇ ਦਿਓਰ ਦੀ ਆਵਾਜ਼ ਸੁਣੀ ਤੇ ਮੈਂ ਇਸ ਲਈ ਰੁਕ ਗਈ ਕਿਉਂਕਿ ਮੈਂ ਆਪਣਾ ਨਾਮ ਉਸਦੇ ਮੂੰਹੋਂ ਸੁਣ ਲਿਆ ਸੀ। ਮੇਰਾ ਦਿਓਰ ਨਾ ਜਾਣੇ ਮੇਰਾ ਨਾਮ ਕਿਉਂ ਲੈ ਰਿਹਾ ਸੀ ਤੇ ਆਪਣੀ ਪਤਨੀ ਦੇ ਨਾਲ ਕਿਉਂ ਝਗੜ ਰਿਹਾ ਸੀ। ਮੈਂ ਸੋਚਣ ਲੱਗੀ ਕਿ ਕਿਤੇ ਮੇਰੇ ਤੋਂ ਤਾਂ ਕੋਈ ਗਲਤੀ ਨਹੀਂ ਹੋ ਗਈ, ਪਰ ਅਜਿਹਾ ਤਾਂ ਕੁਝ ਵੀ ਨਹੀਂ ਸੀ ਹੋਇਆ।
ਮੈਂ ਉਹਨਾਂ ਦੇ ਮਾਮਲੇ ਵਿੱਚ ਦਖਲ ਅੰਦਾਜ਼ੀ ਦੇਣਾ ਨਹੀਂ ਸੀ ਚਾਹੁੰਦੀ, ਕਿਉਂਕਿ ਮੇਰੇ ਪਤੀ ਨੇ ਮੈਨੂੰ ਕਿਹਾ ਸੀ ਕਿ ਤੈਨੂੰ ਅਜਿਹਾ ਕੁਝ ਕਰਨ ਦੀ ਲੋੜ ਨਹੀਂ ਹੈ। ਇਸ ਲਈ ਮੈਂ ਉਹਨਾਂ ਨੂੰ ਉਹਨਾਂ ਦੇ ਹਾਲ ਉੱਤੇ ਛੱਡ ਦਿੱਤਾ। ਇੱਕ ਦਿਨ ਮੇਰੇ ਦਿਓਰ ਨੇ ਮੈਨੂੰ ਰੋਕਿਆ ਅਤੇ ਕਿਹਾ, ਭਾਬੀ ਜੀ, ਤੂੰ ਮੇਰੀ ਪਤਨੀ ਨੂੰ ਵੀ ਕੁਝ ਸਿਖਾ ਦੇ। ਉਸ ਨੂੰ ਕਹਿ ਕਿ ਉਹ ਵੀ ਤੇਰੀ ਤਰ੍ਹਾਂ ਸੱਜ ਧੱਜ ਕੇ ਰਿਹਾ ਕਰੇ। ਮੈਂ ਆਪਣੇ ਦਿਓਰ ਨੂੰ ਕਿਹਾ ਕਿ ਤੇਰੀ ਪਤਨੀ ਬਹੁਤ ਪਿਆਰੀ ਆ, ਉਸ ਨੂੰ ਸਜਣ ਦੀ ਕੀ ਜ਼ਰੂਰਤ ਹੈ। ਮੈਨੂੰ ਉਹ ਅੱਗੋਂ ਕਹਿੰਦਾ, ਉਹ ਬਿਲਕੁਲ ਵੀ ਸੋਹਣੀ ਨਹੀਂ, ਤੁਸੀਂ ਤਾਂ ਉਸ ਦਾ ਦਿਲ ਰੱਖਣ ਲਈ ਕਹਿੰਦੇ ਹੋ, ਤਾਂ ਹੀ ਤਾਂ ਉਹ ਆਪਣਾ ਖਿਆਲ ਨਹੀਂ ਰੱਖਦੀ। ਇੱਕ ਦਿਨ ਮੇਰਾ ਪਤੀ ਅਤੇ ਮੇਰਾ ਦਿਓਰ ਦੋਨੋਂ ਮੋਟਰਸਾਈਕਲ 'ਤੇ ਜਾ ਰਹੇ ਸੀ ਤੇ ਉਹਨਾਂ ਦੀ ਮੋਟਰਸਾਈਕਲ ਕਾਰ ਨਾਲ ਜਾ ਕੇ ਟਕਰਾ ਗਈ। ਮੇਰੇ ਦਿਓਰ ਨੂੰ ਥੋੜ੍ਹੀ ਬਹੁਤ ਹੀ ਸੱਟ ਲੱਗੀ, ਪਰ ਮੇਰੇ ਪਤੀ ਦਾ ਐਕਸੀਡੈਂਟ ਵਿੱਚ ਮਰਨ ਹੋ ਗਿਆ ਸੀ, ਉਸ ਦੀ ਮੌਤ ਹੋ ਗਈ ਤੇ ਇਹ ਸਭ ਕੁਝ ਸੁਣ ਕੇ ਮੈਂ ਗਮ ਵਿੱਚ ਡੁੱਬ ਗਈ। ਜਦੋਂ ਮੇਰੇ ਵਿਆਹ ਨੂੰ ਹਜੇ ਕਿ ਇੱਕ ਸਾਲ ਹੀ ਹੋਇਆ ਨਹੀਂ ਸੀ ਤੇ ਮੈਂ ਵਿਧਵਾ ਹੋ ਚੁੱਕੀ ਸੀ। ਪਤੀ ਦੀ ਮੌਤ ਤੋਂ ਬਾਅਦ ਮੈਂ ਸਹੁਰੇ ਘਰ ਵਿੱਚ ਰਹਿੰਦੀ ਸੀ। ਮੇਰੇ ਦਿਨ ਬੜੇ ਹੀ ਉਦਾਸੀ ਨਾਲ ਲੰਘੇ ਸੀ। ਸਭ ਕਹਿਣ ਲੱਗੇ, ਇਸ ਕੁੜੀ ਦੀ ਜ਼ਿੰਦਗੀ ਬਰਬਾਦ ਹੋ ਗਈ, ਹੁਣ ਇਸ ਦੇ ਨਾਲ ਵਿਆਹ ਕੌਣ ਕਰੇਗਾ? ਅੱਜ ਕੱਲ੍ਹ ਤਾਂ ਕੁਆਰੀਆਂ ਕੁੜੀਆਂ ਨੂੰ ਵੀ ਰਿਸ਼ਤੇ ਨਹੀਂ ਮਿਲਦੇ। ਮੇਰੀ ਦਰਾਣੀ ਵੀ ਬਹੁਤ ਉਦਾਸ ਸੀ, ਵਾਰ-ਵਾਰ ਮੈਨੂੰ ਇੱਕੋ ਗੱਲ ਸਮਝਾ ਰਹੀ ਸੀ, ਪਰ ਮੈਂ ਸਾਰਾ ਗੁੱਸਾ ਉਸੇ 'ਤੇ ਕੱਢ ਦਿੰਦੀ ਸੀ। ਮੈਂ ਕਿਹਾ, ਤੇਰੇ ਪਤੀ ਦੇ ਨਾਲ ਹੀ ਮੇਰਾ ਪਤੀ ਗਿਆ ਸੀ। ਕਿਸੇ ਨੂੰ ਇਹ ਕਹਿਣਾ ਬਹੁਤ ਆਸਾਨ ਹੁੰਦਾ ਹੈ ਕਿ ਸੰਭਾਲ ਖੁਦ ਨੂੰ, ਪਰ ਜਦੋਂ ਖੁਦ 'ਤੇ ਬੀਤਦੀ ਹੈ ਨਾ, ਤਾਂ ਉਦੋਂ ਪਤਾ ਲੱਗਦਾ ਹੈ। ਮੈਂ ਆਪਣੀ ਦਰਾਣੀ ਨੂੰ ਕਿਹਾ ਕਿ ਜੇ ਤੂੰ ਮੇਰੀ ਜਗ੍ਹਾ 'ਤੇ ਹੁੰਦੀ ਤਾਂ ਮੈਂ ਤੈਨੂੰ ਪੁੱਛਦੀ, ਇੰਨਾ ਵੱਡਾ ਦੁੱਖ ਕਿਸ ਤਰ੍ਹਾਂ ਬਰਦਾਸ਼ਤ ਕਰੀਦਾ ਹੈ? ਤੇਰਾ ਤਾਂ ਪਤੀ ਸਹੀ ਸਲਾਮਤ ਆ, ਮੇਰੀ ਤਾਂ ਦੁਨੀਆ ਹੀ ਖਤਮ ਹੋ ਗਈ ਹੈ। ਮੇਰੇ ਦਿਓਰ ਨੇ ਇਹ ਗੱਲ ਸੁਣ ਲਈ ਤੇ ਮੈਨੂੰ ਕੋਈ ਜਵਾਬ ਨਹੀਂ ਦਿੱਤਾ। ਖੈਰ, ਮੇਰੇ ਪਤੀ ਦੀ ਮੌਤ ਤੋਂ ਬਾਅਦ ਮੇਰੇ ਸਹੁਰੇ ਘਰ ਵਿੱਚ ਰਹਿਣ ਦਾ ਫੈਸਲਾ ਕੀਤਾ ਗਿਆ ਸੀ। ਮੈਂ ਕਿਹਾ ਕਿ ਮੈਂ ਵਾਪਸ ਨਹੀਂ ਜਾਵਾਂਗੀ, ਮੈਂ ਦੂਜਾ ਵਿਆਹ ਵੀ ਨਹੀਂ ਕਰਵਾਵਾਂਗੀ। ਪਤੀ ਨੂੰ ਗੁਜ਼ਰੇ ਛੇ ਕੁ ਮਹੀਨੇ ਹੀ ਹੋਏ ਸੀ ਕਿ ਜਦੋਂ ਮੇਰੀ ਦਰਾਣੀ ਨੇ ਮੇਰੇ ਸੱਸ ਦੇ ਸਾਹਮਣੇ ਇੱਕ ਅਜਿਹੀ ਗੱਲ ਰੱਖੀ ਜਿਸ 'ਤੇ ਘਰ ਵਾਲੇ ਤੁਰੰਤ ਤਿਆਰ ਹੋ ਗਏ ਤੇ ਉਹ ਗੱਲ ਇਹ ਸੀ ਕਿ ਮੇਰੇ
ਦਿਓਰ ਨਾਲ ਹੀ ਮੇਰਾ ਵਿਆਹ ਕਰ ਦਿੱਤਾ ਜਾਵੇ। ਘਰ ਵਾਲੇ ਤੇ ਅਮਰ ਵੀ ਇਸ ਵਿਆਹ ਦੇ ਲਈ ਤਿਆਰ ਸੀ। ਹੁਣ ਸਾਰੇ ਇਕੱਠੇ ਬੈਠੇ ਹੋਏ ਸੀ ਤਾਂ ਉਸਨੇ ਕਿਹਾ ਕਿ ਮੈਂ ਮੋਟਰਸਾਈਕਲ ਚਲਾ ਰਿਹਾ ਸੀ, ਭਰਾ ਮੇਰੇ ਪਿੱਛੇ ਬੈਠਾ ਸੀ। ਮੈਨੂੰ ਇਸ ਤਰ੍ਹਾਂ ਲੱਗਾ ਕਿ ਉਹ ਮੇਰੇ ਹਿੱਸੇ ਦੀ ਮੌਤ ਲੈ ਕੇ ਚਲਾ ਗਿਆ ਹੈ, ਇਸ ਲਈ ਉਸ ਦੀਆਂ ਜ਼ਿੰਮੇਵਾਰੀਆਂ ਮੈਨੂੰ ਨਿਭਾਉਣੀਆਂ ਚਾਹੀਦੀਆਂ ਨੇ। ਘਰ ਵਾਲਿਆਂ ਦਾ ਵੀ ਇਹੀ ਕਹਿਣਾ ਸੀ ਕਿ ਤੂੰ ਸਾਡੀ ਨੂੰਹ ਏਂ, ਅਸੀਂ ਤੈਨੂੰ ਬੜੇ ਹੀ ਸ਼ਾਨ ਨਾਲ ਵਿਆਹ ਕੇ ਲਿਆਏ ਹਾਂ, ਹੁਣ ਤੂੰ ਸਾਡੀ ਬੇਟੀ ਦੀ ਆਖਰੀ ਨਿਸ਼ਾਨੀ ਹੈ। ਤੈਨੂੰ ਦੇਖ ਕੇ ਸਾਨੂੰ ਸਾਡੇ ਬੇਟੇ ਦੀ ਯਾਦ ਆਉਂਦੀ ਹੈ। ਮੇਰੇ ਮਾਂ-ਬਾਪ ਨੂੰ ਵੀ ਬੁਲਾ ਲਿਆ ਗਿਆ, ਉਹਨਾਂ ਦਾ ਵੀ ਇਹੀ ਕਹਿਣਾ ਸੀ। ਜਦੋਂ ਮੇਰਾ ਦਿਓਰ ਇਸ ਗੱਲ ਦੇ ਲਈ ਤਿਆਰ ਆ ਤਾਂ ਫਿਰ ਕਿਸੇ ਹੋਰ ਦੇ ਬੋਲਣ ਦਾ ਕੋਈ ਮਤਲਬ ਨਹੀਂ ਸੀ ਨਿਕਲਦਾ। ਮੇਰੀ ਦਰਾਣੀ ਵੀ ਤਿਆਰ ਸੀ। ਉਸਨੇ ਮੇਰੇ ਹੱਥ 'ਤੇ ਹੱਥ ਰੱਖ ਕੇ ਕਿਹਾ ਕਿ ਤੂੰ ਇੱਕ ਵਾਰ ਮੈਨੂੰ ਠੀਕ ਹੀ ਕਿਹਾ ਸੀ ਕਿ ਕਿਸੇ ਨੂੰ ਸਮਝਾਉਣਾ ਬਹੁਤ ਆਸਾਨ ਹੁੰਦਾ ਹੈ, ਪਰ ਉਸਦੇ ਦੁੱਖ ਨੂੰ ਵੰਡ ਲੈਣਾ ਬਹੁਤ ਮੁਸ਼ਕਲ ਕੰਮ ਹੁੰਦਾ ਹੈ। ਮੈਂ ਆਪਣੇ ਪਤੀ ਨੂੰ ਤੇਰੇ ਨਾਲ ਵੰਡ ਕੇ ਬਿਲਕੁਲ ਵੀ ਦੁਖੀ ਨਹੀਂ ਹਾਂ। ਮੈਨੂੰ ਕੋਈ ਸ਼ਿਕਾਇਤ ਨਹੀਂ ਹੈ। ਮੈਨੂੰ ਇਹ ਗੱਲ ਬਹੁਤ ਅਜੀਬ ਲੱਗ ਰਹੀ ਸੀ ਕਿ ਬਹੁਤ ਹੀ ਜ਼ਿਆਦਾ ਅਜੀਬ। ਮੈਂ ਅਜਿਹਾ ਨਹੀਂ ਸੀ ਚਾਹੁੰਦੀ, ਪਰ ਮੇਰੇ ਸਹੁਰਿਆਂ ਨੇ ਤੇ ਮੇਰੇ ਮਾਂ-ਬਾਪ ਨੇ ਮੈਨੂੰ ਇਹੀ ਸਮਝਾਇਆ ਕਿ ਸਭ ਤੋਂ ਵਧੀਆ ਫੈਸਲਾ ਇਹੀ ਆ। ਮੇਰੇ ਦਿਓਰ ਦੀ ਵੀ ਸਭ ਤਾਰੀਫ਼ ਕਰ ਰਹੇ ਸੀ ਕਿ ਆਪਣੇ ਭਰਾ ਦੀ ਵਿਧਵਾ ਨਾਲ ਵਿਆਹ ਕਰਨ 'ਤੇ ਵਧੀਆ ਹੋਰ ਕੀ ਹੋ ਸਕਦਾ ਹੈ। ਉਸਦੀ ਪਤਨੀ ਯਾਨੀ ਕਿ ਮੇਰੀ ਦਰਾਣੀ ਦੀ ਸਭ ਲੋਕ ਪ੍ਰਸ਼ੰਸਾ ਕਰਨ ਲੱਗੇ ਕਿ ਪਰਮਾਤਮਾ ਅਜਿਹੀ ਪਤਨੀ ਸਭ ਨੂੰ ਦੇਵੇ, ਜਿਸ ਦੇ ਆਪਣੇ ਪਤੀ ਨੂੰ ਸਹੀ ਰਾਹ ਦਿਖਾਏ ਨੇ। ਕਰਦੇ ਕਰਾਉਂਦੇ ਸਭ ਵੱਡਿਆਂ ਦੀ ਗੱਲ ਮੰਨ ਕੇ ਮੈਂ ਵੀ ਵਿਆਹ ਲਈ ਹਾਂ ਕਰ ਦਿੱਤੀ। ਹੁਣ ਮੇਰਾ ਦਿਓਰ ਮੇਰਾ ਪਤੀ ਬਣ ਚੁੱਕਿਆ ਸੀ, ਪਰ ਮੈਂ ਆਪਣੇ ਕਮਰੇ ਵਿੱਚ ਹੀ ਰਹਿੰਦੀ ਸੀ ਇਕੱਲੀ, ਜਿਸ ਵਿੱਚ ਮੈਂ ਪਹਿਲਾਂ ਰਹਿੰਦੀ ਸੀ। ਪਰ ਮੇਰਾ ਦਿਓਰ, ਜੋ ਕਿ ਹੁਣ ਮੇਰਾ ਪਤੀ ਬਣ ਚੁੱਕਿਆ ਸੀ, ਉਹ ਵੀ ਮੇਰੇ ਕਮਰੇ ਵਿੱਚ ਆਉਣ ਲੱਗ ਪਿਆ ਸੀ। ਮੇਰੇ ਵਿਆਹ ਨੂੰ ਹਾਲੇ ਇੱਕ ਹਫ਼ਤਾ ਹੀ ਹੋਇਆ ਸੀ ਕਿ ਮੇਰੀ ਦਰਾਣੀ ਮੇਰੇ ਕਮਰੇ ਵਿੱਚ ਆਈ ਤੇ ਕਹਿਣ ਲੱਗੀ, ਮੇਰੇ ਹੱਥ 'ਤੇ ਹੱਥ ਰੱਖ ਕੇ ਉਸਨੇ ਇੱਕ ਪਲੇਟ ਵਿੱਚ ਦੋ ਓਮਲੇਟ ਤੇ ਇੱਕ ਪਰੌਂਠਾ ਰੱਖਿਆ ਹੋਇਆ ਸੀ। ਮੈਨੂੰ ਕਹਿਣ ਲੱਗੀ, ਇਹ ਮੈਂ ਤੇਰੇ ਲਈ ਲਿਆਈ ਹਾਂ। ਮੈਂ ਇਸ ਨੂੰ ਆਪਣੇ ਹੱਥਾਂ ਨਾਲ ਬਣਾਇਆ ਹੈ ਤੇ ਇਹ ਦੇਸੀ ਘਿਓ ਦੇ ਵਿੱਚ ਬਣਾਏ ਹੋਏ ਨੇ। ਮੈਂ ਕਿਹਾ, ਤੁਸੀਂ ਇਸ ਸਮੇਂ ਮੈਨੂੰ ਇਹ ਸਭ ਕਿਉਂ ਖਿਲਾ ਰਹੇ ਹੋ? ਵੈਸੇ ਵੀ ਮੇਰੀ ਆਦਤ ਸੀ, ਮੈਂ ਰਾਤ ਨੂੰ ਖਾਣਾ ਘੱਟ ਹੀ ਖਾਂਦੀ ਸੀ। ਉਸਨੇ ਕਿਹਾ, ਹੁਣ ਤੈਨੂੰ ਆਪਣਾ ਬਹੁਤ ਖਿਆਲ ਰੱਖਣਾ ਪਵੇਗਾ। ਤੂੰ ਆਪਣਾ ਖਿਆਲ ਰੱਖੇਗੀ ਤਾਂ ਤੇਰੀ ਸਿਹਤ ਵਧੀਆ ਰਹੇਗੀ, ਤਾਂ ਰੱਬ ਜਲਦੀ ਹੀ ਤੇਰੀ ਕੁੱਖ ਭਰ ਦੇਵੇਗਾ। ਮੈਂ ਕਿਹਾ ਕਿ ਤੁਹਾਨੂੰ ਮੇਰੇ ਬੱਚੇ ਵਿੱਚ ਇੰਨੀ ਦਿਲਚਸਪੀ ਕਿਉਂ? ਤੂੰ ਖੁਦ ਆਪਣੇ ਬੱਚੇ ਨੂੰ ਕਿਉਂ ਨਹੀਂ ਪਾ ਲੈਂਦੀ? ਇਹ ਸਭ ਕਿਉਂ ਕਰਦੀ ਹੈ ਤੂੰ? ਉਸਨੇ ਕਿਹਾ, ਮੈਂ ਵੀ ਰੋਜ਼ ਇਹੀ ਕਰਦੀ ਹਾਂ, ਪਰ ਤੇਰੇ ਵੀ ਬੱਚਾ ਹੋਣਾ ਚਾਹੀਦਾ ਏ ਨਾ, ਚੰਗਾ ਲੱਗੇਗਾ ਮੈਨੂੰ ਜਦੋਂ ਤੇਰੀ ਗੋਦ ਵਿੱਚ ਬੱਚਾ ਹੋਵੇਗਾ।
ਤੇ ਮੇਰੀ ਵੀ। ਮੈਂ ਕਿਹਾ ਕਿ ਕਾਸ਼ ਮੈਨੂੰ ਮੇਰੇ ਪਹਿਲੇ ਪਤੀ ਤੋਂ ਕੋਈ ਬੱਚਾ ਹੋ ਜਾਂਦਾ, ਘੱਟ ਤੋਂ ਘੱਟ ਉਸਦੀ ਕੋਈ ਨਿਸ਼ਾਨੀ ਤਾਂ ਮੇਰੇ ਕੋਲ ਰਹਿ ਜਾਂਦੀ। ਪਰ ਰੱਬ ਨੇ ਅਜਿਹਾ ਕੁਛ ਨਹੀਂ ਕੀਤਾ। ਇਹ ਸੁਣਦੇ ਹੀ ਸੀਮਾ ਨੇ ਮੈਨੂੰ ਹੈਰਾਨੀ ਨਾਲ ਦੇਖਿਆ ਤੇ ਕਿਹਾ, ਇਹ ਗੱਲ ਸੁਣ ਕੇ ਤਾਂ ਤੈਨੂੰ ਬਹੁਤ ਅਜੀਬ ਲੱਗੇਗਾ। ਭਰਾਵਾਂ ਦੇ ਵਿੱਚ ਕੋਈ ਰਾਜ਼ ਨਹੀਂ ਹੁੰਦਾ। ਅਮਰ ਨੇ ਮੈਨੂੰ ਇਹ ਗੱਲ ਪਹਿਲਾਂ ਹੀ ਦੱਸ ਦਿੱਤੀ ਸੀ ਉਸਦੀ ਮੌਤ ਤੋਂ ਪਹਿਲਾਂ ਕਿ ਉਹ ਕਦੇ ਵੀ ਬਾਪ ਨਹੀਂ ਬਣ ਸਕਦਾ ਸੀ ਤੇ ਤੂੰ ਦੁਨੀਆ ਦੀ ਨਜ਼ਰ ਵਿੱਚ ਇੱਕ ਬਾਂਝ ਹੋ ਜਾਵੇਂਗੀ। ਜੋ ਵੀ ਹੁੰਦਾ ਏ ਚੰਗੇ ਲਈ ਹੁੰਦਾ ਏ। ਮੈਂ ਕਿਹਾ, ਮੇਰਾ ਪਤੀ ਮਰ ਗਿਆ ਤਾਂ ਇਹ ਚੰਗੀ ਗੱਲ ਏ? ਉਸਨੇ ਕਿਹਾ ਕਿ ਮੇਰਾ ਇਹ ਮਤਲਬ ਬਿਲਕੁਲ ਵੀ ਨਹੀਂ ਹੈ ਜੋ ਤੂੰ ਸੋਚ ਰਹੀ ਹੈ। ਮੈਂ ਤੇਰਾ ਭਲਾ ਸੋਚਿਆ, ਨਹੀਂ ਤੇ ਕੌਣ ਆਪਣਾ ਪਤੀ ਇਸ ਤਰ੍ਹਾਂ ਕਿਸੇ ਨਾਲ ਵੰਡਦਾ ਏ। ਤੂੰ ਮੇਰੇ ਅਹਿਸਾਨ ਦਾ ਇਹ ਬਦਲਾ ਦੇ ਰਹੀ ਹੈ। ਉਸ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਮੇਰਾ ਵੀ ਦਿਮਾਗ ਨਾ ਜਾਣੇ ਕਿਉਂ ਖਰਾਬ ਹੋ ਗਿਆ ਸੀ। ਮੈਂ ਸੋਚਣ ਲੱਗੀ ਕਿ ਆਪਣੇ ਪਤੀ ਨਾਲ ਮੇਰਾ ਵਿਆਹ ਕਰਾਉਣ 'ਤੇ ਉਸਨੂੰ ਅਜਿਹਾ ਕਿਹੜਾ ਫਾਇਦਾ ਹੋ ਸਕਦਾ ਹੈ, ਫਿਰ ਵੀ ਉਸਨੇ ਇਹ ਸਭ ਕੁਝ ਕੀਤਾ। ਮੈਂ ਉਸ ਤੋਂ ਮਾਫ਼ੀ ਮੰਗੀ ਤੇ ਆਂਡੇ ਦਾ ਪਰਾਂਠਾ ਖਾ ਲਿਆ। ਉਹ ਕਾਫੀ ਵਧੀਆ ਸੀ ਤੇ ਸਵਾਦ ਵੀ ਸੀ। ਮੇਰਾ ਖਿਆਲ ਬਹੁਤ ਰੱਖਦੀ ਸੀ ਉਹ। ਇਸ ਤਰ੍ਹਾਂ ਵੀ ਕਦੇ ਨਹੀਂ ਹੋਇਆ ਸੀ ਕਿ ਉਸਨੇ ਮੇਰੇ ਨਾਲ ਕਦੇ ਬਦਤਮੀਜ਼ੀ ਵੀ ਕੀਤੀ ਹੋਵੇ। ਹਾਲਾਂਕਿ ਮੈਂ ਇੱਕ ਵਾਰ ਗੁੱਸੇ ਵਿੱਚ ਆ ਕੇ ਉਸਨੂੰ ਬੁਰੀ ਤਰ੍ਹਾਂ ਝਿੜਕਿਆ ਸੀ, ਪਰ ਉਸਨੇ ਕੁਝ ਵੀ ਨਹੀਂ ਅੱਗੋਂ ਕਿਹਾ ਅਤੇ ਅਮਰ ਨੂੰ ਵੀ ਮੇਰੇ ਨਾਲ ਕੋਈ ਗੱਲ ਨਹੀਂ ਕਰਦਿਆਂ ਵੇਖਿਆ। ਅਮਰ ਵੀ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਮੇਰੇ ਪ੍ਰਤੀ ਉਸਦਾ ਰਵੱਈਆ ਬਿਲਕੁਲ ਵੀ ਅਜਿਹਾ ਨਹੀਂ ਸੀ ਜਿਵੇਂ ਮੈਂ ਪਹਿਲਾਂ ਉਸਦੀ ਭਾਬੀ ਸੀ। ਉਹ ਮੇਰੇ ਨਾਲ ਪਹਿਲੇ ਦਿਨ ਤੋਂ ਹੀ ਅਜਿਹਾ ਵਿਵਹਾਰ ਕਰਦਾ ਸੀ ਜਿਵੇਂ ਮੈਂ ਪਹਿਲੇ ਦਿਨ ਤੋਂ ਹੀ ਉਸਦੀ ਪਤਨੀ ਹੁੰਦੀ ਹਾਂ। ਉਹ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਉਹ ਮੇਰਾ ਖਿਆਲ ਰੱਖਦਾ ਸੀ। ਕਦੇ-ਕਦੇ ਤਾਂ ਮੈਨੂੰ ਜ਼ਬਰਦਸਤੀ ਉਸਨੂੰ ਆਪਣੇ ਕਮਰੇ ਵਿੱਚੋਂ ਬਾਹਰ ਕੱਢਣਾ ਪੈਂਦਾ ਸੀ ਤੇ ਕਹਿਣਾ ਪੈਂਦਾ ਸੀ ਕਿ ਜਾਓ ਆਪਣੀ ਪਹਿਲੀ ਪਤਨੀ ਦੇ ਕੋਲ, ਉਸਨੂੰ ਵੀ ਥੋੜ੍ਹਾ ਜਿਹਾ ਸਮਾਂ ਦੇ ਦਿਓ ਜਿਸ ਨੇ ਮੇਰੇ ਲਈ ਇੰਨਾ ਵੱਡਾ ਬਲੀਦਾਨ ਦਿੱਤਾ ਹੈ। ਅਤੇ ਮੇਰਾ ਪਤੀ ਕਿਸੇ ਛੋਟੇ ਬੱਚੇ ਦੀ ਤਰ੍ਹਾਂ ਜ਼ਿੱਦ ਕਰਨ ਲੱਗ ਪੈਂਦਾ ਤੇ ਮੇਰੇ ਕਮਰੇ ਵਿੱਚੋਂ ਕਦੀ ਨਹੀਂ ਸੀ ਜਾਂਦਾ। ਮੇਰੀ ਸੱਸ ਨੇ ਵੀ ਮੈਨੂੰ ਸਮਝਾਇਆ ਕਿ ਤੂੰ ਬਹੁਤ ਜ਼ਿਆਦਾ ਖੂਬਸੂਰਤ ਹੈ, ਇਸ ਲਈ ਉਸਦੀ ਪਹਿਲੀ ਪਤਨੀ ਨੇ ਤੇਰੇ ਲਈ ਕਿੰਨਾ ਕੁਝ ਕੀਤਾ, ਤੂੰ ਕਦੀ ਵੀ ਉਸਦੀ ਪਤਨੀ ਨੂੰ ਇਸ ਤੋਂ ਦੂਰ ਨਾ ਕਰੀਂ।
ਮੈਂ ਕਿਹਾ ਕਿ ਮੈਂ ਅਜਿਹਾ ਕਦੇ ਨਹੀਂ ਕਰਾਂਗੀ, ਪਰ ਮੇਰਾ ਪਤੀ ਆ ਕਿ ਮੈਂ ਉਸਦੀ ਗੱਲ ਨੂੰ ਕਦੇ ਟਾਲ ਨਹੀਂ ਸਕਦੀ, ਉਸਨੂੰ ਧੱਕੇ ਦੇ ਕੇ ਕਮਰੇ ਵਿੱਚੋਂ ਕੱਢ ਨਹੀਂ ਸਕਦੀ। ਪਰ ਨਾ ਜਾਣੇ ਸ਼ਾਇਦ ਮੈਂ ਆਪਣੀ ਦਰਾਣੀ ਨੂੰ ਬਹੁਤ ਗਲਤ ਕਰ ਰਹੀ ਸੀ ਉਸ ਨਾਲ। ਮੈਂ ਆਪਣੀ ਦਰਾਣੀ ਨੂੰ ਸਾਰੀ ਗੱਲ ਦੱਸ ਦਿੱਤੀ। ਦਰਅਸਲ ਮੈਂ ਕੁਝ ਨਹੀਂ ਕਰ ਸਕਦੀ, ਮਰਦਾਂ ਦਾ ਤਾਂ ਤੈਨੂੰ ਪਤਾ ਹੀ ਆ, ਉਹ ਖੁਦ ਹੀ ਮੇਰੇ ਕਮਰੇ ਵਿੱਚੋਂ ਬਾਹਰ ਨਹੀਂ ਜਾਣਾ ਚਾਹੁੰਦੇ। ਤਾਂ ਮੈਂ ਸੀਮਾ ਨੂੰ ਕਹਾ, ਕੋਈ ਗੱਲ ਨਹੀਂ, ਵੈਸੇ ਵੀ ਤੂੰ ਕੋਈ ਪਰਾਈ ਏਂ, ਤੂੰ ਤਾਂ ਉਸਦੀ ਪਤਨੀ ਏਂ, ਚੰਗਾ ਗੱਲ ਏ ਕਿ ਉਹ ਤੇਰੇ ਨਾਲ ਹੀ ਰਹਿੰਦਾ ਏ, ਤੁਹਾਡੇ ਦੋਨਾਂ ਵਿੱਚ ਰਿਸ਼ਤਾ ਮਜ਼ਬੂਤ ਹੋਣਾ ਚਾਹੀਦਾ ਹੈ। ਉਹ ਪਤਨੀਆਂ ਤਾਂ ਬਹੁਤ ਭਾਗਾਂ ਵਾਲੀਆਂ ਹੁੰਦੀਆਂ ਨੇ ਜਿਸ ਦਾ ਪਤੀ ਉਸ ਨੂੰ ਪਸੰਦ ਕਰਦਾ ਹੈ। ਜਿਸ ਦਾ ਪਤੀ ਆਪਣੀਆਂ ਪਤਨੀਆਂ ਨੂੰ ਪਸੰਦ ਨਹੀਂ ਕਰਦੇ, ਉਹਨਾਂ ਤੋਂ ਪੁੱਛ ਕੇ ਦੇਖੋ ਕੀ ਹਾਲ ਹੁੰਦੇ ਨੇ ਉਹਨਾਂ ਦੇ। ਉਹ ਬਹੁਤ ਹੀ ਦੁਰਭਾਗਸ਼ਾਲੀ ਹੁੰਦੀਆਂ ਨੇ। ਇਹ ਗੱਲ ਕਦੇ ਕਰਦੇ ਹੋਏ ਮੇਰੇ ਦਰਾਣੀ ਕਿਤੇ ਖੋ ਜਿਹੀ ਜਾਂਦੀ ਸੀ। ਮੇਰੀ ਦਰਾਣੀ ਬੜੀ ਚੰਗੀ ਸੀ। ਉਹ ਹਰ ਰਾਤ ਮੈਨੂੰ ਵਧੀਆ ਵਧੀਆ ਚੀਜ਼ਾਂ ਖਵਾਉਂਦੀ, ਦੁੱਧ ਪਿਆਉਂਦੀ ਅਤੇ ਹਰ ਦਿਨ ਮੈਨੂੰ ਡਾਕਟਰ ਦੇ ਕੋਲ ਲੈ ਕੇ ਜਾਂਦੀ ਮੇਰਾ ਚੈੱਕਅਪ ਕਰਵਾਉਣ ਦੇ ਲਈ। ਡਾਕਟਰ ਨੇ ਮੈਨੂੰ ਦੱਸਿਆ ਕਿ ਸਭ ਕੁਝ ਠੀਕ ਹੈ, ਤੁਸੀਂ ਬਿਲਕੁਲ ਤੰਦਰੁਸਤ ਹੋ ਅਤੇ ਜਲਦ ਤੋਂ ਜਲਦ ਤੁਸੀਂ ਮਾਂ ਬਣ ਜਾਵੋਗੇ। ਡਾਕਟਰ ਦੇ ਕੋਲ ਜਾਣਾ ਤਾਂ ਸਾਡਾ ਇੱਕ ਬਹਾਨਾ ਜਿਹਾ ਸੀ। ਉੱਥੇ ਨਾਲ ਹੀ ਇੱਕ ਪਾਰਕ ਦੇਖਿਆ ਹੋਇਆ ਸੀ, ਜਿਸ ਵਿੱਚ ਅਸੀਂ ਟਹਿਲਦੇ ਸੀ ਅਤੇ ਗੱਲਾਂ ਕਰਦੇ ਸੀ। ਉਸ ਦੇ ਇਲਾਵਾ ਮੇਰੀ ਦਰਾਣੀ ਇੱਕ ਹੋਰ ਕੰਮ ਵੀ ਕਰਦੀ ਸੀ। ਰਾਤ ਨੂੰ ਉਹ ਮੇਰੇ ਸਿਰ ਦੇ ਕੋਲ ਪੈਸੇ ਰੱਖ ਕੇ ਚਲੀ ਜਾਂਦੀ। ਇੱਕ ਵਾਰ ਤਾਂ ਮੈਨੂੰ ਲੱਗਿਆ ਕਿ ਉਹ ਗਲਤੀ ਨਾਲ ਰੱਖ ਕੇ ਭੁੱਲ ਗਈ ਆ। ਮੈਂ ਕਿਹਾ ਕਿ ਤੂੰ ਮੇਰੇ ਕਮਰੇ ਵਿੱਚ ਆਈ ਸੀ, ਪੈਸੇ ਮੇਰੇ ਕਮਰੇ ਵਿੱਚ ਹੀ ਭੁੱਲ ਗਈ। ਲੇਕਿਨ ਉਸਨੇ ਕਹਾ ਕਿ ਨਹੀਂ, ਉਹ ਪੈਸੇ ਮੇਰੇ ਨਹੀਂ ਨੇ, ਤੇਰੇ ਹੀ ਹੈ, ਤੂੰ ਹੀ ਰੱਖ। ਮੈਂ ਕਿਹਾ, ਤੇਰੇ ਕੋਲ ਇੰਨੇ ਪੈਸੇ ਕਿੱਥੋਂ ਆਏ ਅਤੇ ਤੂੰ ਮੈਨੂੰ ਪੈਸੇ ਕਿਉਂ ਦੇ ਰਹੀ ਹੈ? ਤਾਂ ਉਹ ਕਹਿਣ ਲੱਗੀ ਕਿ ਮੈਂ ਇੰਨੇ ਸਾਰੇ ਪੈਸੇ ਕਿੱਥੋਂ ਲਿਆਉਂਗੀ, ਦਰਅਸਲ ਅਮਰ ਨੇ ਮੈਨੂੰ ਦਿੱਤੇ ਸੀ ਅਤੇ ਕਿਹਾ ਸੀ ਕਿ ਤੂੰ ਉਸ ਨੂੰ ਦੇ ਦੇਵੀਂ, ਕਿਉਂਕਿ ਤੂੰ ਵੀ ਉਸ ਦੀ ਪਤਨੀ ਹੈ, ਖਰਚਾ ਤਾਂ ਤੈਨੂੰ ਵੀ ਮਿਲਣਾ ਚਾਹੀਦਾ ਹੈ। ਕਦੇ-ਕਦੇ ਤਾਂ ਮੇਰੇ ਕੋਲ ਪਿਛਲੇ ਪੈਸੇ ਪਏ ਹੁੰਦੇ ਸੀ ਅਤੇ ਹੋਰ ਪੈਸੇ ਆ ਜਾਂਦੇ ਸੀ। ਮੇਰੀ ਕਿਸਮਤ ਤਾਂ ਚਮਕ ਉੱਠੀ ਸੀ, ਪਰ ਮੈਨੂੰ ਆਪਣੇ ਪਹਿਲੇ ਪਤੀ ਦੀ ਯਾਦ ਦਿਲ ਵਿੱਚ ਅਜੇ ਵੀ ਆਉਂਦੀ ਸੀ। ਪਰ ਮੇਰੀ ਜ਼ਿੰਦਗੀ ਬਰਬਾਦ ਹੋਣ ਤੋਂ ਬਚਾ ਬਚ ਗਈ ਸੀ।
ਹੁਣ ਮੈਂ ਕਿਸੇ ਵੀ ਵਿਧਵਾ ਨਹੀਂ ਸੀ ਬਲਕਿ ਆਉਂਦੀ, ਬਲਕਿ ਮੇਰਾ ਪਤੀ ਸੀ।
ਦੇ ਵਿੱਚ ਨਹੀਂ ਸੀ।
ਹੁਣ ਦਰਾਣੀ ਅਤੇ ਮੇਰੇ ਵਿੱਚ ਬਹੁਤ ਪਿਆਰ ਵੱਧ ਗਿਆ ਸੀ। ਅਸੀਂ ਦੋਨਾਂ ਨੇ ਚੀਜ਼ਾਂ ਵੀ ਇੱਕੋ ਜਿਹੀਆਂ ਲੈਣੀਆਂ ਸ਼ੁਰੂ ਕਰ ਦਿੱਤੀਆਂ ਸੀ। ਇੱਕ ਦਿਨ ਅਸੀਂ ਹਸਪਤਾਲ ਗਈਆਂ ਤਾਂ ਮੈਂ ਤੇ ਮੇਰੀ ਦਰਾਣੀ ਨੇ ਇੱਕੋ ਰੰਗ ਦੇ ਦੁਪੱਟੇ ਤੇ ਸੂਟ ਪਾਏ ਹੋਏ ਸੀ ਤੇ ਇੱਕੋ ਰੰਗ ਦੇ ਦੁਪੱਟਿਆਂ ਨਾਲ ਚਿਹਰਾ ਢੱਕਿਆ ਹੋਇਆ ਸੀ। ਇਸ ਲਈ ਨਰਸ ਤੋਂ ਸ਼ਾਇਦ ਗਲਤੀ ਹੋਈ। ਜਦੋਂ ਉਹ ਮੈਨੂੰ ਡਾਕਟਰ ਦੇ ਕੋਲ ਲੈ ਕੇ ਗਈ ਤਾਂ ਜਾਣ ਤੋਂ ਪਹਿਲਾਂ ਉਸਨੇ ਮੇਰੇ ਕੰਨ ਵਿੱਚ ਕਿਹਾ, ਅੱਜ ਆਪਣੀ ਸੌਂਕਣ ਨੂੰ ਨੀਂਦ ਦੀ ਗੋਲੀ ਨਾ ਖਵਾਈਂ। ਮੈਂ ਇਹ ਗੱਲ ਸੁਣ ਕੇ ਹੈਰਾਨ ਰਹਿ ਗਈ। ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਕਿ ਇਹ ਕੀ ਗੱਲ ਕਰ ਰਹੀ ਹੈ। ਮੈਂ ਆਪਣੀ ਦਰਾਣੀ ਵੱਲ ਦੇਖਿਆ ਤੇ ਇਹ ਸੋਚਿਆ ਕਿ ਇਹ ਮੈਨੂੰ ਨੀਂਦ ਦੀ ਗੋਲੀ ਖਵਾਉਂਦੀ ਆ, ਕਿਉਂਕਿ ਹਰ ਰਾਤ ਨੂੰ ਇਹ ਮੇਰੇ ਲਈ ਪਰਾਂਠਾ ਤੇ ਆਮਲੇਟ ਬਣਾ ਕੇ ਲਿਆਉਂਦੀ ਹੈ। ਉਸ ਦੇ ਨਾਲ ਇੱਕ ਗਲਾਸ ਦੁੱਧ ਦਾ ਵੀ ਹੁੰਦਾ, ਕਿਉਂਕਿ ਉਹ ਉਸ ਵਿੱਚ ਹੀ ਨੀਂਦ ਦੀ ਗੋਲੀ ਮਿਲਾ ਕੇ ਮੈਨੂੰ ਦੇ ਰਹੀ ਸੀ। ਪਰ ਇਹ ਮੈਨੂੰ ਨੀਂਦ ਦੀਆਂ ਗੋਲੀਆਂ ਖਵਾ ਕੇ ਆਖਿਰ ਕਰਨਾ ਕੀ ਚਾਹੁੰਦੀ ਹੈ ਮੇਰੇ ਨਾਲ? ਇਹ ਸਭ ਸੋਚ ਕੇ ਮੇਰਾ ਦਿਮਾਗ ਖਰਾਬ ਹੋ ਰਿਹਾ ਸੀ। ਅਚਾਨਕ ਮੇਰੇ ਦਿਲ ਦਿਮਾਗ ਵਿੱਚ ਹਜ਼ਾਰਾਂ ਸਵਾਲ ਜਾਗ ਉੱਠੇ ਸੀ। ਮੈਨੂੰ ਅਜਿਹਾ ਲੱਗ ਰਿਹਾ ਸੀ ਕਿ ਨਰਸ ਨੂੰ ਕੋਈ ਗਲਤੀ ਹੋਈ ਹੈ, ਪਰ ਕੋਈ ਗਲਤੀ ਨਹੀਂ ਹੋਈ ਸੀ, ਕਿਉਂਕਿ ਉਸਨੇ ਬਕਾਇਦਾ ਤਾਂ ਮੇਰੀ ਦਰਾਣੀ ਦਾ ਨਾਮ ਹੀ ਲਿਆ ਸੀ। ਫਿਰ ਮੇਰੀ ਦਰਾਣੀ ਮੇਰੇ ਨਾਲ ਇੰਨੀ ਚੰਗੀ ਕਿਵੇਂ ਹੋ ਸਕਦੀ, ਕਿਉਂਕਿ ਉਸਨੇ ਆਪਣੇ ਪਤੀ ਦਾ ਵਿਆਹ ਮੇਰੇ ਨਾਲ ਕਰਵਾਇਆ ਸੀ ਤੇ ਹੁਣ ਉਹ ਇਹ ਵੀ ਚਾਹੁੰਦੀ ਸੀ ਕਿ ਮੈਂ ਉਸਦੇ ਪਤੀ ਦਾ ਬੱਚਾ ਪੈਦਾ ਕਰਾਂ। ਉਹ ਖੁਦ ਮਾਂ ਨਹੀਂ ਬਣ ਸਕਦੀ ਸੀ। ਇਹ ਸਭ ਕੀ ਸੀ? ਇਹ ਸਭ ਗੱਲਾਂ ਮੇਰੀ ਸਮਝ ਤੋਂ ਪਰੇ ਸੀ। ਮੈਂ ਸੋਚਿਆ ਮੈਂ ਆਪਣੇ ਪਤੀ ਨਾਲ ਗੱਲ ਕਰਦੀ ਹਾਂ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ। ਆਖਰਕਾਰ ਮੈਂ ਇਹ ਗੱਲ ਆਪਣੇ ਪਤੀ ਦੇ ਨਾਲ ਕਰਨ ਬਾਰੇ ਸੋਚੀ।
ਮੈਂ ਸੋਚਿਆ ਕਿ ਮੈਂ ਉਸ ਨੂੰ ਸਭ ਕੁਝ ਦੱਸ ਦੇਵਾਂਗੀ, ਪਰ ਅੱਜ ਮੇਰੇ ਪਤੀ ਨੇ ਮੈਨੂੰ ਅਜਿਹੀ ਗੱਲ ਦੱਸ ਦਿੱਤੀ ਕਿ ਸਾਰੀ ਤਸਵੀਰ ਮੇਰੇ ਸਾਹਮਣੇ ਆ ਗਈ। ਮੇਰੇ ਪਤੀ ਨੇ ਮੈਨੂੰ ਕਿਹਾ ਕਿ ਤੂੰ ਮੇਰੇ ਤੋਂ ਦੂਰ ਕਦੇ ਨਾ ਜਾਵੀਂ, ਨਹੀਂ ਤਾਂ ਮੈਂ ਮਰ ਜਾਵਾਂਗਾ। ਮੈਂ ਇਹ ਗੱਲ ਸੋਚ ਕੇ ਬਹੁਤ ਹੈਰਾਨ ਹੋਈ ਕਿ ਉਹ ਅਜਿਹੀਆਂ ਗੱਲਾਂ ਕਿਉਂ ਕਰ ਰਿਹਾ ਹੈ। ਅੱਜ ਮੈਂ ਤੈਨੂੰ ਇੱਕ ਗੱਲ ਦੱਸਦਾ ਹਾਂ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਆਪਣੇ ਭਰਾ ਦੀ ਮੌਤ ਤੋਂ ਬਾਅਦ ਮੈਂ ਤੇਰੇ ਨਾਲ ਵਿਆਹ ਕਰਨਾ ਚਾਹੁੰਦਾ ਸੀ। ਮੈਨੂੰ ਮੇਰੀ ਪਤਨੀ ਬਿਲਕੁਲ ਵੀ ਪਸੰਦ ਨਹੀਂ ਸੀ ਅਤੇ ਨਾ ਉਸਦੇ ਕੋਲ ਗੱਲ ਕਰਨ ਦਾ ਕੋਈ ਢੰਗ ਸੀ ਅਤੇ ਨਾ ਹੀ ਕੱਪੜੇ ਪਹਿਨਣ ਦਾ। ਮੈਂ ਉਸ ਨੂੰ ਤੇਰਾ ਉਦਾਹਰਨ ਦਿਆ ਕਰਦਾ ਸੀ। ਉਹ ਤੈਨੂੰ ਬਹੁਤ ਜ਼ਿਆਦਾ ਨਫ਼ਰਤ ਕਰਦੀ ਸੀ। ਮੈਂ ਉਸ ਨੂੰ ਕਹਿੰਦਾ ਸੀ ਕਿ ਭਾਬੀ ਵਰਗੀ ਕਿਉਂ ਨਹੀਂ ਬਣ ਜਾਂਦੀ। ਮੈਂ ਇਹ ਸੁਣ ਕੇ ਹੈਰਾਨ ਹੋਈ ਕਿ ਮੈਂ ਉਹ ਮੈਨੂੰ ਨਫ਼ਰਤ ਕਰਦੀ ਸੀ, ਫਿਰ ਉਸ ਨੇ ਤੇਰਾ ਵਿਆਹ ਮੇਰੇ ਨਾਲ ਕਿਉਂ ਕਰਵਾਇਆ?
ਤਾਂ ਮੇਰੇ ਪਤੀ ਨੇ ਕਿਹਾ ਕਿ ਉਹ ਕੌਣ ਹੁੰਦੀ ਹੈ ਮੇਰਾ ਵਿਆਹ ਤੇਰੇ ਨਾਲ ਕਰਵਾਉਣ ਵਾਲੀ। ਸ਼ਾਇਦ ਸਾਡੀ ਕਿਸਮਤ ਵਿੱਚ ਹੀ ਇੱਕ ਦੂਜੇ ਦੇ ਸਾਥ ਲਿਖਿਆ ਹੋਇਆ ਸੀ। ਭਰਾ ਇਸ ਦੁਨੀਆ ਤੋਂ ਚਲਿਆ ਗਿਆ, ਚੰਗਾ ਹੁੰਦਾ ਕਿ ਮੈਂ ਉਸਦੀ ਜਗ੍ਹਾ 'ਤੇ ਚਲਿਆ ਜਾਂਦਾ। ਮੇਰਾ ਭਰਾ ਬਹੁਤ ਚੰਗਾ ਇਨਸਾਨ ਸੀ, ਪਰ ਸ਼ਾਇਦ ਇਹ ਸਾਡੀ ਕਿਸਮਤ ਵਿੱਚ ਸੀ। ਉਸ ਦੇ ਬਾਅਦ ਮੈਂ ਸੋਚਿਆ ਕਿ ਮੈਂ ਤੇਰੇ ਨਾਲ ਵਿਆਹ ਕਰਵਾ ਲਵਾਂ। ਮੈਂ ਤੈਨੂੰ ਸਹਾਰਾ ਦੇਣਾ ਚਾਹੁੰਦਾ ਸੀ, ਮੈਂ ਤੈਨੂੰ ਆਪਣੀ ਪਤਨੀ ਬਣਾਉਣਾ ਚਾਹੁੰਦਾ ਸੀ, ਇਸ ਲਈ ਮੈਂ ਉਸ ਤੋਂ ਇਹ ਗੱਲ ਕਰਵਾਈ। ਉਹ ਇਹ ਗੱਲ ਹਰਗਿਜ਼ ਨਹੀਂ ਸੀ ਕਰਨਾ ਚਾਹੁੰਦੀ। ਮੈਂ ਉਸ ਨੂੰ ਕਿਹਾ ਕਿ ਜੇ ਤੂੰ ਮੇਰੇ ਨਾਲ ਵਿਆਹ ਵਾਲੀ ਗੱਲ ਨਹੀਂ ਕਰੇਂਗੀ ਘਰੇ ਤਾਂ ਮੈਂ ਤੈਨੂੰ ਤਲਾਕ ਦੇ ਦੇਵਾਂਗਾ। ਇਸ ਲਈ ਉਸ ਨੇ ਇਹ ਗੱਲ ਮੰਨ ਲਈ ਅਤੇ ਫਿਰ ਇਹ ਵੀ ਕਿਹਾ ਕਿ ਉਹ ਤੇਰਾ ਬਹੁਤ ਜ਼ਿਆਦਾ ਖਿਆਲ ਰੱਖੇਗੀ, ਕਿਉਂਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਮੈਂ ਆਪਣੀ ਪੂਰੀ ਜ਼ਿੰਦਗੀ ਤੇਰੇ ਨਾਲ ਲੰਘਾਉਣਾ ਚਾਹੁੰਦਾ ਸੀ। ਜਦੋਂ ਅਮਰ ਨੇ ਮੈਨੂੰ ਇਹ ਸਾਰੀਆਂ ਗੱਲਾਂ ਦੱਸੀਆਂ ਤਾਂ ਮੈਂ ਵੀ ਉਸ ਨੂੰ ਸਾਰੀਆਂ ਗੱਲਾਂ ਦੱਸ ਦਿੱਤੀਆਂ। ਮੇਰਾ ਪਤੀ ਅਮਰ ਹੈਰਾਨ ਰਹਿ ਗਿਆ। ਉਸਨੇ ਕਿਹਾ, ਮੈਂ ਤੇਰੇ ਲਈ ਕਦੇ ਵੀ ਆਪਣੇ ਹੱਥ ਨਾਲ ਉਸ ਨੂੰ ਪੈਸੇ ਨਹੀਂ ਦਿੱਤੇ, ਉਹ ਝੂਠ ਬੋਲ ਰਹੀ ਆ। ਆਪਾਂ ਇੱਕ ਕੰਮ ਕਰਦੇ ਹਾਂ, ਆਪਾਂ ਉਸ ਡਾਕਟਰ ਦੇ ਕੋਲ ਜਾਂਦੇ ਹਾਂ ਜਿਸ ਦੇ ਕੋਲ ਉਹ ਤੈਨੂੰ ਲੈ ਕੇ ਜਾਂਦੀ ਹੈ। ਅਸੀਂ ਤੁਰੰਤ ਉਸ ਡਾਕਟਰ ਦੇ ਕੋਲ ਗਏ, ਲੇਕਿਨ ਆਪਣਾ ਭੇਸ ਬਦਲ ਲਿਆ। ਮੈਂ ਦੁਪੱਟੇ ਨਾਲ ਆਪਣਾ ਚਿਹਰਾ ਢੱਕ ਲਿਆ ਸੀ। ਮੇਰੇ ਪਤੀ ਨੂੰ ਤਾਂ ਉਹਨਾਂ ਨੇ ਪਹਿਲਾਂ ਨਹੀਂ ਦੇਖਿਆ ਹੋਇਆ ਸੀ। ਫਿਰ ਡਾਕਟਰ ਨੂੰ ਅਸੀਂ ਝੂਠ ਬੋਲਿਆ ਕਿ ਅਸੀਂ ਗਲਤ ਕੰਮ ਕਰਵਾਉਣਾ ਹੈ, ਤਾਂ ਡਾਕਟਰ ਨੇ ਕਿਹਾ, ਹਾਂ ਬਿਲਕੁਲ, ਮੈਂ ਅਬੋਰਸ਼ਨ ਕਰ ਦੇਵਾਂਗੀ, ਹਾਂ ਉਸ ਦੇ ਬਦਲੇ ਵਿੱਚ ਮੈਨੂੰ ਇੰਨੇ ਪੈਸੇ ਚਾਹੀਦੇ ਹਨ। ਅਸੀਂ ਉਸ ਦੇ ਬਾਅਦ ਡਾਕਟਰ ਨੂੰ ਕਿਹਾ ਕਿ ਅਸੀਂ ਤੇਰੀ ਇਸ ਗੱਲ ਦੀ ਰਿਕਾਰਡਿੰਗ ਕਰ ਲਈ ਆ, ਤੂੰ ਇੱਥੇ ਗਲਤ ਕੰਮ ਕਰਵਾਉਂਦੀ ਹੈ ਅਤੇ ਰਿਸ਼ਤੋ ਰਿਸ਼ਵਤ ਲੈਂਦੀ ਹੈ। ਉਹ ਥਰ ਥਰ ਕੰਬਣ ਲੱਗ ਪਈ ਅਤੇ ਕਹਿਣ ਲੱਗੀ, ਇਹ ਗੱਲ ਤੁਸੀਂ ਕਿਸੇ ਨੂੰ ਨਾ ਦੱਸਿਓ, ਨਹੀਂ ਤਾਂ ਮੇਰਾ ਲਾਇਸੈਂਸ ਰੱਦ ਹੋ ਜਾਵੇਗਾ। ਫਿਰ ਮੈਂ ਉਸਨੂੰ ਕਿਹਾ ਕਿ ਤੂੰ ਮੈਨੂੰ ਉਸ ਔਰਤ ਬਾਰੇ ਦੱਸ ਜੋ ਤੇਰੇ ਕੋਲ ਆਉਂਦਾ ਆਉਂਦੀ ਸੀ, ਜਿਸ ਦਾ ਨਾਮ ਸੀਮਾ ਸੀ। ਉਸਨੇ ਕਿਹਾ ਕਿ ਉਹ ਆਪਣੀ ਸੌਂਕਣ ਨੂੰ ਨਾਲ ਆਉਂਦੀ ਆ। ਤਾਂ ਮੈਂ ਕਿਹਾ ਕਿ ਮੈਂ ਹੀ ਹਾਂ ਉਹ ਉਹ ਅਤੇ ਇਹ ਮੇਰੇ ਪਤੀ ਆ। ਮੈਂ ਉਸਨੂੰ ਆਪਣਾ ਚਿਹਰਾ ਦਿਖਾ ਦਿੱਤਾ ਅਤੇ ਉਸਨੇ ਤੁਰੰਤ ਹੀ ਮੈਨੂੰ ਪਛਾਣ ਲਿਆ ਅਤੇ ਕਹਿਣ ਲੱਗੀ, ਉਹ ਸੀਮਾ ਮੈਨੂੰ ਇਹ ਕਹਿੰਦੀ ਸੀ ਕਿ ਮੈਂ ਤੈਨੂੰ ਅਜਿਹੀ ਦਵਾਈ ਦੇਵਾਂ ਜਿਸ ਨਾਲ ਤੂੰ ਕਦੇ ਵੀ ਮਾਂ ਨਾ ਬਣ ਸਕੇ ਅਤੇ ਹੋ ਸਕੇ ਤਾਂ ਅਜਿਹੀ ਦਵਾਈ ਜਿਸ ਦੇ ਨਾਲ ਉਸਦੀ ਜਾਨ ਹੀ ਚਲੀ ਜਾਵੇ। ਇਹ ਗੱਲ ਸੁਣ ਕੇ ਮੇਰੇ ਤਾਂ ਲੂੰ ਕੰਡੇ ਖੜ੍ਹੇ ਹੋ ਗਏ। ਮੇਰਾ ਪਤੀ ਵੀ ਬਹੁਤ ਜ਼ਿਆਦਾ ਡਰ ਗਿਆ ਸੀ, ਉਸਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ ਸੀ। ਉਹ ਤੇਰੀ ਜਾਨ ਲੈਣਾ ਚਾਹੁੰਦੀ ਸੀ, ਤੈਨੂੰ ਬਾਂਝ ਬਣਾਉਣਾ ਚਾਹੁੰਦੀ ਸੀ। ਜ਼ਰੂਰ ਉਹ ਤੇਰੇ ਤੋਂ ਬਦਲਾ ਲੈਣਾ ਚਾਹੁੰਦੀ ਹੋਵੇਗੀ, ਕਿਉਂਕਿ ਉਸ ਦੇ ਸਾਹਮਣੇ ਮੈਂ ਤੇਰੀ ਤਾਰੀਫ਼ ਕਰਿਆ ਕਰਦਾ ਸੀ। ਡਾਕਟਰ ਨਾਲ ਗੱਲ ਕਰਨ ਤੋਂ ਬਾਅਦ ਅਸੀਂ ਸਿੱਧਾ ਘਰ ਪਹੁੰਚ ਗਏ। ਸੀਮਾ ਸਾਹਮਣੇ ਹੀ ਬੈਠੀ ਸੀ। ਮੇਰੇ ਪਤੀ ਨੇ ਸੀਮਾ ਨੂੰ ਕਿਹਾ ਕਿ ਤੂੰ ਇਹ ਸਭ ਕੀ ਕੀਤਾ। ਉਸਨੇ ਡਾਕਟਰ ਦੀਆਂ ਕਹੀਆਂ ਗੱਲਾਂ ਸਾਰੀਆਂ ਉਸ ਨੂੰ ਦੱਸ ਦਿੱਤੀਆਂ ਅਤੇ ਕਿਹਾ ਕਿ ਤੂੰ ਇਸ ਤੋਂ ਮਾਫ਼ੀ ਮੰਗ ਅਤੇ ਕਹਿ ਕਿ ਮੈਂ ਦੁਬਾਰਾ ਇਸ ਤਰ੍ਹਾਂ ਕਦੇ ਨਹੀਂ ਕਰਾਂਗੀ, ਵਰਨਾ ਮੈਂ ਤੈਨੂੰ ਤਲਾਕ ਦੇ ਦੇਵਾਂਗਾ। ਸੀਮਾ ਨੇ ਵੀ ਅਜਿਹਾ ਰੂਪ ਦਿਖਾਇਆ ਕਿ ਮੈਂ ਹੈਰਾਨ ਰਹਿ ਗਈ। ਕਹਿਣ ਲੱਗੀ, ਮੈਂ ਤੇਰੇ ਤੋਂ ਮਾਫ਼ੀ ਮੰਗ ਕੇ ਕਿਉਂ ਮੰਗਾਂ ਮੈਂ ਤੇਰੇ ਤੋਂ ਮਾਫ਼ੀ, ਤੇਰੇ ਨਾਲ ਰਹਿਣਾ ਕੌਣ ਚਾਹੁੰਦਾ ਹੈ?
ਆਪਣੀ ਭਾਬੀ 'ਤੇ ਨਿਗਾਹ ਰੱਖਣ ਵਾਲਾ ਘਟੀਆ ਇਨਸਾਨ ਆਂ ਤੂੰ, ਨਹੀਂ ਰਹਿਣਾ ਮੈਂ ਤੇਰੇ ਨਾਲ, ਦੇ ਦੇ ਮੈਨੂੰ ਤਲਾਕ। ਅਮਰ ਨੇ ਉਸ ਨੂੰ ਤਲਾਕ ਨਹੀਂ ਦਿੱਤਾ, ਪਰ ਉਹ ਹਮੇਸ਼ਾ ਦੇ ਲਈ ਇੱਥੋਂ ਚਲੀ ਗਈ। ਮੈਂ ਅੱਜ ਵੀ ਉਸ ਦੇ ਬਾਰੇ ਸੋਚਦੀ ਹਾਂ ਕਿ ਉਹ ਇੱਦਾਂ ਕਿਉਂ ਕਰਦੀ ਸੀ ਅਤੇ ਇੱਥੋਂ ਕਿਉਂ ਚਲੀ ਗਈ। ਲੋਕਾਂ ਦੇ ਚਿਹਰੇ ਅਤੇ ਉਹਨਾਂ ਦਾ ਵਰਤਾਵ ਦੇਖ ਕੇ ਪਹਿਚਾਣ ਨਹੀਂ ਪਾਉਂਦੇ ਹਨ ਕਿ ਉਹ ਤੁਹਾਡੇ ਨਾਲ ਕੀ ਕਰਨਾ ਚਾਹੁੰਦੇ ਹਨ। ਕਦੇ-ਕਦੇ ਉਹ ਬਹੁਤ ਮਾਸੂਮ ਨਜ਼ਰ ਆਉਂਦੇ ਨੇ ਅਤੇ ਮਾਸੂਮ ਨਜ਼ਰ ਆਉਣ ਵਾਲੇ ਲੋਕ ਹੀ ਬਹੁਤ ਖਤਰਨਾਕ ਹੁੰਦੇ ਨੇ। ਮੇਰੀ ਦਰਾਣੀ ਦੇ ਦਿਲ ਵਿੱਚ ਜ਼ਹਿਰ ਉਦੋਂ ਬੈਠਿਆ ਸੀ ਜਦੋਂ ਮੇਰੇ ਪਤੀ ਨੇ ਉਸਦੇ ਸਾਹਮਣੇ ਮੇਰੀ ਤਾਰੀਫ ਕਰਨੀ ਸ਼ੁਰੂ ਕਰ ਦਿੱਤੀ ਸੀ। ਉਸ ਨੂੰ ਮੇਰੀਆਂ ਉਦਾਹਰਨਾਂ ਦੇਣ ਲੱਗਿਆ ਅਤੇ ਫਿਰ ਉਸ ਨੂੰ ਕਿਹਾ ਕਿ ਮੇਰਾ ਵਿਆਹ ਕਰਵਾ। ਅਮਰ ਨੇ ਵੀ ਬਹੁਤ ਗਲਤ ਕੀਤਾ, ਪਰ ਸੀਮਾ ਨੂੰ ਇਸ ਦੇ ਬਦਲੇ ਵਿੱਚ ਮੇਰੇ ਨਾਲ ਇੰਨਾ ਗਲਤ ਨਹੀਂ ਸੀ ਕਰਨਾ ਚਾਹੀਦਾ। ਉਸਨੇ ਇਸ ਗੱਲ ਦਾ ਬਦਲਾ ਮੇਰੇ ਤੋਂ ਕਿਉਂ ਲਿਆ? ਉਹ ਮੇਰੀ ਜਾਨ ਲੈਣ ਤੱਕ ਉਤਰ ਗਈ ਸੀ। ਮੈਨੂੰ ਤਾਂ ਲੱਗਿਆ ਕਿ ਇਸ ਸਭ ਦੇਖਣ ਤੋਂ ਬਾਅਦ ਮੈਂ ਮਾਂ ਨਹੀਂ ਬਣ ਪਾਊਂਗੀ। ਪਤਾ ਨਹੀਂ ਉਹ ਮੈਨੂੰ ਕਦੋਂ ਤੋਂ ਦਵਾਈ ਦੇ ਰਹੀ ਸੀ, ਪਰ ਜਿਸ ਇਨਸਾਨ ਨੂੰ ਇਸ ਦੁਨੀਆ ਵਿੱਚ ਆਉਣਾ ਹੁੰਦਾ ਹੈ, ਉਸ ਨੂੰ ਆਉਣ ਤੋਂ ਕੌਣ ਰੋਕ ਸਕਦਾ ਹੈ। ਪਰਮਾਤਮਾ ਦੇ ਆਸ਼ੀਰਵਾਦ ਨਾਲ ਮੈਨੂੰ ਜੁੜਵਾ ਬੱਚੇ ਹੋਏ। ਵਾਹਿਗੁਰੂ ਨੇ ਮੈਨੂੰ ਇੱਕ ਬੇਟੀ ਦਿੱਤੀ ਅਤੇ ਇੱਕ ਬੇਟਾ। ਵਾਹਿਗੁਰੂ ਦੀ ਕਿਰਪਾ ਨਾਲ ਮੈਂ ਅੱਜ ਆਪਣੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਖੁਸ਼ ਹਾਂ। ਮੇਰੀ ਦਰਾਣੀ ਕਿੱਥੇ ਗਈ ਅਤੇ ਕਿਸ ਦੇ ਨਾਲ ਹੈ, ਮੈਨੂੰ ਕੁਝ ਨਹੀਂ ਪਤਾ। ਉਸਨੇ ਕਿਸੇ ਨਾਲ ਵਿਆਹ ਕੀਤਾ ਜਾਂ ਨਹੀਂ, ਸਾਨੂੰ ਇਸ ਬਾਰੇ ਕੋਈ ਗੱਲ ਦਾ ਨਹੀਂ ਪਤਾ। ਮੈਂ ਕਦੇ-ਕਦੇ ਸੋਚਦੀ ਹਾਂ ਕਿ ਮੇਰੇ ਪਤੀ ਨੇ ਵੀ ਉਸਦੇ ਨਾਲ ਗਲਤ ਕੀਤਾ। ਅਮਰ ਹੀ ਉਸ ਨੂੰ ਇਹ ਗਲਤ ਕੰਮ ਕਰਨ ਤੱਕ ਲੈ ਕੇ ਗਿਆ ਸੀ, ਤਾਂ ਕਿ ਉਹ ਇਸ ਹੱਦ ਤੱਕ ਚਲੀ ਗਈ। ਪਰ ਤੁਹਾਡੇ ਨਾਲ ਕੋਈ ਬੁਰਾ ਕਰੇ, ਉਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਵੀ ਉਸ ਦੇ ਨਾਲ ਬੁਰਾ ਕਰੋ। ਚੰਗਾ ਇਨਸਾਨ ਉਹ ਹੁੰਦਾ ਹੈ ਜੋ ਆਪਣਾ ਨਾਲ ਬੁਰਾ ਕਰਨ ਵਾਲੇ ਦੇ ਨਾਲ ਵੀ ਚੰਗਾ ਕਰਦਾ ਹੈ। ਸੋ ਦੋਸਤੋ, ਇਹ ਸੀ ਸਾਡੀ ਇੱਕ ਛੋਟੀ ਜਿਹੀ ਕਹਾਣੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਕਹਾਣੀ ਜ਼ਰੂਰ ਪਸੰਦ ਆਈ ਹੋਏਗੀ। ਕਹਾਣੀ ਨੂੰ ਐਂਡ ਤੱਕ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਜੇ ਸਾਡੇ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਹੋਰ ਕਹਾਣੀਆਂ ਤੁਹਾਡੇ ਤੱਕ ਪਹੁੰਚ ਸਕਣ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।